ਰਾਇਲ ਰਾਇਲ। ਸੋ ਅੱਜ ਬੜੀ ਹੀ ਖੁਸ਼ੀ ਦੀ ਗੱਲ ਹੈ, ਅ, ਸਾਡੇ ਜਲੰਧਰ ਸ਼ਹਿਰ ਦੇ ਵਿੱਚ ਜੋ ਸਾਡੀ ਸ- ਸੰਸਕ੍ਰਿਤੀ ਕਹੂੰਗਾ, ਜੋ ਪਹਿਲਾਂ ਜਿਸ ਤਰੀਕੇ ਦੇ ਨਾਲ ਅ, ਲੋਕ ਆਪਣੇ ਡੇ ਟੂ ਡੇ ਦੀ ਜਿਹੜੀ ਲਾਈਫ ਨੂੰ ਛੱਡ ਕੇ ਐਂਟਰਟੇਨਮੈਂਟ ਦੇ ਤੌਰ ਤੇ ਸਰਕਸ ਦੇ ਵਿੱਚ ਆਉਂਦੇ ਸੀਗੇ, ਸੋ ਅੱਜ ਰਾਇਲ ਸਰਕਸ ਜਿਹਦਾ ਅੱਜ ਜਲੰਧਰ ਸ਼ਹਿਰ ਦੇ ਵਿੱਚ ਉਦਘਾਟਨ ਹੋਣ ਜਾ ਰਿਹਾ, ਮੈਂ ਇਹਨਾਂ ਦੀ ਸਾਰੀ ਹੀ ਟੀਮ ਨੂੰ ਬਹੁਤ ਬਹੁਤ ਮੰਗਲ ਸ਼ੁਭ ਕਾਮਨਾਵਾਂ ਵੀ ਦਿੰਦਾ ਔਰ ਸ਼ਹਿਰ ਵਾਸੀਆਂ ਨੂੰ ਵੀ ਇਹ ਅਪੀਲ ਕਰਦਾ ਹਾਂ ਕਿ ਅ, ਚਾਹੇ ਅੱਜ ਕੱਲ A I ਦਾ ਯੁੱਗ ਆ ਗਿਆ, ਬੱਚੇ ਸਾਰਾ ਦਿਨ ਮੋਬਾਈਲਸ ਤੇ ਅ, ਖੇਲਦੇ ਆ, ਪਰ ਇਹ ਚੀਜ਼ਾਂ ਵੀ ਸਾਡੀ ਲਾਈਫ ਦੇ ਲਈ ਬਹੁਤ ਜ਼ਰੂਰੀ ਆ। ਬੱਚਿਆਂ ਨੂੰ ਅ, ਸਿੱਖਣ ਨੂੰ, ਖੇਡਣ ਨੂੰ ਬੜਾ ਕੁਝ ਇੱਥੇ ਮਿਲਦਾ ਵਾ, ਹਸੀ ਮਜ਼ਾਕ ਹੁੰਦਾ ਵਾ। ਇਹ ਚੀਜ਼ਾਂ ਵੀ ਲਾਈਫ ਦੇ ਵਿੱਚ ਜਿਹੜਾ ਰੂਟੀਨ ਦਾ ਪ੍ਰੈਸ਼ਰ ਹੈ, ਅਸੀਂ ਲੋਕ ਸਾਰੇ ਅਸੀਂ ਡੇ ਟੂ ਡੇ ਲਾਈਫ ਦੇ ਵਿੱਚ ਝੇਲਦੇ ਆ। ਸੋ ਸਰਕਸ ਕਿਸੇ ਸਮੇਂ ਅ, ਖਾਸ ਕਰ ਸਾਡੇ ਜਿਹੜੇ ਦੇਸ਼ ਵਾਸੀ ਆ, ਉਹਨਾਂ ਦੀ ਜ਼ਿੰਦਗੀ ਦਾ ਇੱਕ ਬਹੁਤ ਅਹਿਮ ਹਿੱਸਾ ਹੁੰਦਾ ਸੀ। ਲੋਕ ਉਡੀਕ ਕਰਦੇ ਸੀਗੇ ਕਿ ਉਹਨਾਂ ਦੇ ਸ਼ਹਿਰ ਦੇ ਵਿੱਚ, ਉਹਨਾਂ ਦੇ ਇਲਾਕਿਆਂ ਦੇ ਵਿੱਚ ਕਦੋਂ ਸਰਕਸ ਲੱਗੇਗੀ। ਸੋ ਅੱਜ ਜਿਹੜੀ ਰਾਇਲ ਸਰਕਸ ਦੀ ਪੂਰੀ ਟੀਮ, ਜਿਨ੍ਹਾਂ ਨੇ ਪੂਰੇ ਦੇਸ਼ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਜਿਹੜੀ ਆਪਣੀ ਪਰਫਾਰਮੈਂਸ ਦਿਖਾਉਂਦੇ ਆ, ਅੱਜ ਉਹ ਜਲੰਧਰ ਦੇ ਵਿੱਚ ਉਹਦਾ ਉਦਘਾਟਨ ਹੋਣ ਜਾ ਰਿਹਾ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਕਹੂੰਗਾ ਕਿ ਇਸ ਸਰਕਸ ਦੇ ਵਿੱਚ ਜ਼ਰੂਰ ਪਾਰਟਿਸਿਪੇਟ ਕਰਨ ਔਰ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਨਾਲ ਲੈ ਕੇ ਆਉਣ। ਬਹੁਤ ਬਹੁਤ ਸ਼ੁਭਕਾਮਨਾਵਾਂ।
ਸਰ, ਜਦੋਂ ਅੱਜ ਜੀ ਆਪਣੇ ਪੁਰਾਤਨ ਖੇਡਾਂ ਵਾਲੇ ਲੋਕੀ ਆਉਂਦੇ ਨੇ ਤੇ ਉਹ ਪ੍ਰਸ਼ਾਸਨ ਦਾ ਸਹਿਯੋਗ ਮੰਗਦੇ ਕਿਤੇ ਕਲੀਅਰੈਂਸ ਲਈ, ਤੇ ਉਹਨਾਂ ਨੂੰ ਉਹ ਸਹਿਯੋਗ ਦੇ ਉਹਨਾਂ ਲਈ ਤੁਸੀਂ ਕੀ ਆਪਣਾ ਮੈਸੇਜ ਦੇਣਾ?
ਕਿਸੇ ਵੀ ਤਰੀਕੇ ਦੀ ਕੋਈ ਇਦਾਂ ਦੀ ਕੋਈ ਆਰਗੇਨਾਈਜੇਸ਼ਨ ਹੁੰਦੀ ਆ, ਅਸੀਂ ਉਸ ਸਹਿਯੋਗ ਹਮੇਸ਼ਾ ਅ, ਦਿਆਂਗੇ ਉਹਨਾਂ ਨੂੰ ਔਰ ਕਿਤੇ ਵੀ ਕੋਈ ਦਿੱਕਤ ਆਉਂਦੀ ਹੈ ਤੇ ਅਸੀਂ ਲਗਾਤਾਰ ਅਸੀਂ ਹਾਜ਼ਰ ਹਾਂ। ਔਰ ਮੇਰੇ ਨਾਲ ਅੱਜ ਸਾਡੇ ਇਸ ਇਲਾਕੇ ਦੇ ਜਿਹੜੇ ਸਾਡੇ ਪਾਰਸ਼ਦ ਆ ਅ, ਜੋਗਿੰਦਰ ਜਿੰਦ ਜੀ, ਕਿਉਂਕਿ ਇਹਨਾਂ ਦਾ ਪਾਰਸ਼ਦ ਸਾਹਿਬ ਦਾ ਏਰੀਆ ਵੀ, ਅੱਜ ਨਾਲ ਸਪੈਸ਼ਲੀ ਇਸ ਅ, ਜਿਹੜਾ ਇਹ ਸਰਕਸ ਦਾ ਉਦਘਾਟਨ ਕਰਨ ਆ ਰਹੇ ਔਰ ਸਾਡੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਢੱਲ ਸਾਹਿਬ ਵੀ ਬਹੁਤ ਥੋੜੀ ਦੇਰ 'ਚ ਪਹੁੰਚ ਰਹੇ।
ਠੀਕ, thank you sir.